ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ ਤੇ ਜੀ ਆਇਆਂ ਨੂੰ, ਬੜੀ ਤੁਹਾਡੀ ਮਿਹਰਬਾਨੀ। ਤੇ ਹੁਣ ਅੱਜ ਦੀ ਆਪਣੀ ਕੰਪਨੀ ਇੱਕ ਬਹੁਤ ਹੀ ਜ਼ਬਰਦਸਤ ਕੰਪਨੀ ਹੈਗੀ ਆ, ਇਹ ਬਹੁਤ ਜ਼ਬਰਦਸਤ ਫੈਮਿਲੀ ਦੀ ਵੈਲਸਪਨ। ਵੈਲਸਪਨ ਵਾਲਿਆਂ ਦੀਆਂ ਕਾਫੀ ਕੰਪਨੀਆਂ ਨੇ, ਸਾਰੀਆਂ ਬਹੁਤ ਵਧੀਆ ਨੇ, ਅਲੱਗ-ਅਲੱਗ ਸੈਕਟਰ ਦੇ ਵਿੱਚ ਕੰਮ ਕਰ ਰਹੀਆਂ ਨੇ। ਅੱਜ ਇਹਦੀ ਆਪਾਂ ਗੱਲ ਕਰਾਂਗੇ ਵੈਲਸਪਨ ਲਿਵਿੰਗ, ਇਹ ਕੰਪਨੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਕੰਮ ਕੀ ਕਰਦੇ ਨੇ। ਟੈਕਸਟਾਈਲ ਬਿਜ਼ਨਸ ਦੇ ਵਿੱਚ ਹੈਗੇ ਨੇ ਇਹ, ਹੋਮ ਟੈਕਸਟਾਈਲ ਦੇ ਵਿੱਚ ਗਲੋਬਲ ਲੀਡਰ, ਪੂਰੀ ਦੁਨੀਆ ਦੇ ਵਿੱਚ ਨੰਬਰ 1 ਕੰਪਨੀ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਹੋਮ ਟੈਕਸਟਾਈਲ ਦੇ ਵਿੱਚ। ਤੇ 5 ਬਿਲੀਅਨ ਡਾਲਰ ਬਹੁਤ ਵੱਡੀ ਅਮਾਉਂਟ ਆ, 5 ਬਿਲੀਅਨ ਡਾਲਰ ਦਾ ਇਹਨਾਂ ਦਾ ਟੋਟਲ ਰੈਵਨਿਊ। ਤੇ ਹੋਮ ਟੈਕਸਟਾਈਲਸ, ਲਾਈਨ ਪਾਈਪਸ ਤੇ warehousing, steel, oil and gas, advance textile, flooring, ਇਹ ਸਾਰੇ ਦੇ ਵਿੱਚ ਟੋਟਲ ਜਿਹੜਾ ਵੈਲਸਪਨ ਗਰੁੱਪ ਆ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੰਮ ਕਰਦਾ। ਤੇ ਟੈਕਸਟਾਈਲ ਮਤਲਬ ਕਹਿਣ ਲਈ ਇੱਕ ਵਰਡ ਹੈਗਾ ਟੈਕਸਟਾਈਲ ਆਪਾਂ ਬੋਲਦੇ ਨੇ, ਬਟ ਟੈਕਸਟਾਈਲ ਦੇ ਅੰਦਰ ਕੈਟਾਗਰੀਜ਼ ਬਹੁਤ ਸਾਰੀਆਂ ਆ ਜਾਂਦੀਆਂ ਨੇ। ਤੇ ਉਹਨਾਂ ਦੇ ਵਿੱਚ ਜਿਵੇਂ ਆਪਣੀ ਪਰਸਨਲ ਕਲੋਥਿੰਗ ਆ ਜਾਂਦੀ ਆ, ਉਸ ਤੋਂ ਇਲਾਵਾ ਟਾਵਲਸ ਆ ਜਾਂਦੇ ਆ, ਫਲੋਰਿੰਗ ਹੈ ਤੇ ਬੈਡਿੰਗ ਹੈ, ਬਾਥਰੋਬਸ ਹੈਗੇ ਆ, ਸ਼ੀਟਸ, ਬਹੁਤ ਕੁਝ ਹੈ। ਤੇ ਇਹਨਾਂ ਸਾਰਿਆਂ ਨੂੰ ਕਵਰ ਕਰਦੀ ਹੈਗੀ ਆ ਵੈਲਸਪਨ ਲਿਵਿੰਗ। 50 ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਐਕਸਪੋਰਟ ਹੁੰਦਾ ਇਹਨਾਂ ਦਾ ਸਮਾਨ। ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੀਆਂ ਉਹ 50 ਕੰਟਰੀਜ਼ ਨੇ ਉਹ ਮੋਸਟਲੀ ਡਿਵੈਲਪਡ ਕੰਟਰੀਜ਼ ਨੇ। ਅਮਰੀਕਾ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਕਾਰੋਬਾਰ ਹੈ ਤੇ ਆਪਾਂ ਉਹਦੇ ਤੇ ਹੁਣੇ ਥੋੜੀ ਦੇਰ ਤੱਕ ਆਵਾਂਗੇ। ਸਭ ਤੋਂ ਪਹਿਲਾਂ ਕਿਉਂਕਿ ਹੁਣ ਆਪਾਂ ਥੋੜਾ ਜਿਹਾ ਇਹ ਜਾਣ ਲਿਆ ਕਿ ਕੰਮ ਕੀ ਕਰ ਰਿਹਾ, ਕਿਹੜੇ ਸੈਕਟਰ ਦੀ ਕੰਪਨੀ ਆ, ਥੋੜੀ ਜਿਹਾ ਆਪਾਂ ਨੂੰ ਆਈਡੀਆ ਹੋ ਗਿਆ। ਹੁਣ ਪਹਿਲਾਂ ਆਪਾਂ ਚੱਲੀਏ ਇਹਨਾਂ ਦੀ ਬੈਲੈਂਸ ਸ਼ੀਟ ਵੱਲ, ਕਿਉਂਕਿ ਬਾਕੀ ਕੋਈ ਵੀ ਚੀਜ਼ ਕਹਿਣੀ ਉਹ ਠੀਕ ਆ, ਬਟ ਜਦੋਂ ਤੱਕ ਜੇ ਕੰਪਨੀ ਪ੍ਰੋਫਿਟ ਹੀ ਨਹੀਂ ਕਮਾ ਰਹੀ ਤਾਂ ਫਿਰ ਉਹ ਚੀਜ਼ਾਂ ਕੋਈ ਜ਼ਿਆਦਾ ਉਹਨਾਂ ਦੀ ਅਹਿਮੀਅਤ ਨਹੀਂ ਰਹਿ ਜਾਂਦੀ। ਤਾਂ ਡਾਟਾ ਹੈ ਮੇਰੇ ਕੋਲ ਮਾਰਚ 2013 ਤੋਂ ਲੈ ਕੇ ਮਾਰਚ 2024 ਤੱਕ 11 ਸਾਲ ਦਾ ਡਾਟਾ ਹੈ ਜੀ। ਤੇ ਸੇਲਸ ਹੈਗੀਆਂ ਇਹਨਾਂ ਦੀਆਂ, ਜੇ ਹੁਣ ਆਪਾਂ ਮਾਰਚ 2013 ਦੀ ਗੱਲ ਕਰੀਏ ਤਾਂ 3618 ਕਰੋੜ ਦੀ ਸੇਲ ਸੀ ਇਹਨਾਂ ਦੀ 11 ਸਾਲ ਪਹਿਲਾਂ, ਤੇ ਜਿਹੜੀ ਕਿ ਵੱਧ ਕੇ 11 ਸਾਲ ਬਾਅਦ 9679 ਕਰੋੜ ਦੀ ਹੋ ਗਈ। ਨੀਅਰਲੀ 2.5 ਗੁਣਾ ਵੱਧ ਚੁੱਕੀ ਆ ਇਹਨਾਂ ਦੀ ਸੇਲ 11 ਸਾਲਾਂ ਦੇ ਵਿੱਚ। ਤੇ ਹੁਣ ਉਸ ਤੋਂ ਬਾਅਦ ਜੇ ਨੈਟ ਪ੍ਰੋਫਿਟ ਦੀ ਗੱਲ ਕਰੀਏ, ਆਪਰੇਟਿੰਗ ਠੀਕ ਆ, ਬਟ ਅਸਲ ਦੇ ਵਿੱਚ ਜਿਹੜਾ ਪ੍ਰੋਫਿਟ ਹੁੰਦਾ ਨੈਟ ਪ੍ਰੋਫਿਟ ਹੁੰਦਾ, ਕਿਉਂਕਿ ਇਹੀ ਉਹ ਚੀਜ਼ ਆ ਜਿਹੜੀ ਆਪਾਂ ਜਦੋਂ ਕਹਿੰਦੇ ਕਿ ਜਿਹੜੀ ਤੁਹਾਡੀ ਜੇਬ 'ਚ ਅਸਲ 'ਚ ਪੈਣੀ ਆ। ਆਪਰੇਟਿੰਗ ਪ੍ਰੋਫਿਟ ਦੇ ਵਿੱਚੋਂ ਤਾਂ ਬਾਅਦ ਦੇ ਵਿੱਚੋਂ ਟੈਕਸ, ਹੋਰ ਬਹੁਤ ਸਾਰੀਆਂ ਐਕਸਪੈਂਸਸ ਕੱਟੇ ਜਾਣੇ ਹੁੰਦੇ ਆ। ਤਾਂ ਆਪਾਂ ਨੈਟ ਪ੍ਰੋਫਿਟ ਦੇਖਦੇ ਆ ਤੇ 225 ਕਰੋੜ 2013 ਦੇ ਵਿੱਚ ਸੀ, ਜਿਹੜਾ ਕਿ ਤਿੰਨ ਗੁਣਾ ਹੋ ਗਿਆ, 673 ਕਰੋੜ ਹੋ ਗਿਆ। 11 ਸਾਲਾਂ ਦੇ ਵਿੱਚ ਪ੍ਰੋਫਿਟ ਤਿੰਨ ਗੁਣਾ ਹੋ ਗਿਆ, ਤਾਂ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਹੈਗੀ ਆ ਇਹ। 225 ਤੋਂ 673 ਕਰੋੜ, ਇਹਦਾ ਮਤਲਬ ਆ ਕਿ ਬੈਲੈਂਸ ਸ਼ੀਟ ਬਹੁਤ ਚੰਗੀ ਹੈ। ਅਰਨਿੰਗ ਪਰ ਸ਼ੇਅਰ, ਇੱਕ ਸ਼ੇਅਰ ਦੇ ਪਿੱਛੇ ਕਿੰਨਾ ਅਰਨ ਕਰ ਰਹੀ ਹੈ ਕੰਪਨੀ? 2013 ਦੇ ਵਿੱਚ ਨੀਅਰਲੀ 2.25 ਰੁਪਏ ਤੇ ਹੁਣ ਹੈਗਾ 7 ਰੁਪਏ ਹੋ ਗਿਆ। ਬਹੁਤ ਵਧੀਆ, ਬੈਲੈਂਸ ਸ਼ੀਟ ਚੰਗੀ ਆ। ਰੈਗੂਲਰ ਡਿਵੀਡੈਂਡ ਪੇ ਆਊਟ ਕਰਦੇ ਆ ਕੰਪਨੀ। ਹਾਂ, ਇੰਨਾ ਹੈਗਾ ਵੈਲਸਪਨ ਵਾਲਿਆਂ ਦੇ ਨਾਲ, ਸਪੈਸ਼ਲੀ ਵੈਲਸਪਨ ਲਿਵਿੰਗ ਦੇ ਨਾਲ, ਕਿ ਜਿਹੜੇ ਹਿਸਾਬ ਦੇ ਨਾਲ ਇਹਨਾਂ ਨੂੰ ਪ੍ਰੋਫਿਟ ਹੁੰਦਾ, ਉਸ ਰੇਸ਼ੋ ਦੇ ਵਿੱਚ ਡਿਵੀਡੈਂਡ ਨਹੀਂ ਹੈਗੇ, ਬਟ ਫਿਰ ਵੀ ਚੰਗੀ ਚੀਜ਼ ਹੈਗੀ ਹੈ ਕਿ ਰੈਗੂਲਰ ਪੇਮੈਂਟ ਹੈਗੀ ਆ ਡਿਵੀਡੈਂਡ ਦੀ। ਤੇ ਹਾਂ, ਠੀਕ ਆ ਕਿ ਬਹੁਤ ਜ਼ਿਆਦਾ ਨਹੀਂ ਹੈ ਡਿਵੀਡੈਂਡ ਦੀ ਇਹਨਾਂ ਦੀ, ਫਿਰ ਵੀ ਓਕੇ ਆ। ਜੇ ਰੈਗੂਲਰ ਪੇ ਆਊਟ ਹੋ ਰਿਹਾ ਤਾਂ ਫਿਰ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ। ਹੁਣ ਅੱਗੇ ਆਪਾਂ ਦੇਖਦੇ ਹਾਂ promoter holding. Promoter holding important ਚੀਜ਼ ਹੁੰਦੀ ਆ, ਕਿਉਂਕਿ ਜਿਹੜੇ ਇਨਸਾਨ, ਜਿਹੜਾ ਗਰੁੱਪ, ਜਿਹੜੀ ਮੈਨੇਜਮੈਂਟ ਉਹਨੂੰ ਰਨ ਕਰ ਰਹੀ ਹੈ, ਕਿਸੇ ਕੰਪਨੀ ਦੀ ਹਰ ਇੱਕ ਚੀਜ਼ ਦੇ ਲਈ ਰਿਸਪੌਂਸੀਬਲ ਹੈਗੀ ਹੈ, ਜੇ ਉਹਨਾਂ ਦਾ ਖੁਦ ਉਹਨਾਂ ਹਿੱਸਾ ਹੀ ਨਹੀਂ ਹੈਗਾ, ਉਹ ਉਹਨਾਂ ਦੇ ਖੁਦ ਦਾ ਪੈਸਾ ਸਟੇਕ ਦੇ ਉੱਪਰ ਹੀ ਨਹੀਂ ਹੈਗਾ, ਤਾਂ ਫਿਰ ਉਹ ਇੰਨਾ ਧਿਆਨ ਕਿਉਂ ਦੇਣਗੇ? ਕੋਈ ਵੀ ਬੰਦਾ ਉਦੋਂ ਧਿਆਨ ਦਊਗਾ ਜਦੋਂ ਉਹਦੇ ਖੁਦ ਦੇ ਪੈਸੇ ਉਹਦੇ ਵਿੱਚ ਲੱਗੇ ਹੋਏ ਆ। ਤਾਂ ਹੁਣ ਪ੍ਰੋਮੋਟਰ ਦੀ ਜੇ ਆਪਾਂ ਦੇਖੀਏ ਤਾਂ 2021 ਦੇ ਵਿੱਚ 70%, ਜਿਹੜਾ ਕਿ ਬਹੁਤ ਹੀ ਹੈਲਦੀ ਆ ਪ੍ਰੋਮੋਟਰ ਹੋਲਡਿੰਗ। ਉਲਟਾ ਥੋੜੀ ਹੋਰ ਵੱਧ ਗਈ, 0.5% ਹੋਰ ਵੱਧ ਗਈ ਇਹਨਾਂ ਦੀ 2024 ਤੱਕ ਆਉਂਦੇ ਆਉਂਦੇ। ਤੇ ਹੁਣ ਤੁਸੀਂ ਇੱਥੇ ਇੱਕ ਹੋਰ ਇੰਟਰਸਟਿੰਗ ਚੀਜ਼ ਦੇਖੋ, ਪਬਲਿਕ ਦੇ ਕੋਲੇ 100 ਦੇ ਵਿੱਚੋਂ ਸਿਰਫ 16 ਸ਼ੇਅਰ ਪਬਲਿਕ ਦੇ ਕੋਲੇ, ਮਤਲਬ ਮੇਨ ਵੱਡੇ ਗਰੁੱਪਸ ਤੋਂ ਬਾਹਰ ਆਮ ਲੋਕਾਂ ਦੇ ਲਈ ਸਿਰਫ 16 ਸ਼ੇਅਰ 100 ਦੇ ਪਿੱਛੋਂ ਅਵੇਲੇਬਲ ਨੇ। 70 ਦੇ ਨੇੜੇ ਤੇੜੇ ਪ੍ਰੋਮੋਟਰਸ ਨੇ ਖੁਦ ਹੀ ਰੱਖੇ ਹੋਏ ਆ, ਫੋਰਨ ਇੰਸਟੀਟਿਊਸ਼ਨਲ ਇਨਵੈਸਟਰਸ ਕੋਲੇ 7 ਨੇ ਤੇ ਡੋਮੈਸਟਿਕ ਕੋਲੇ ਹੈਗੇ ਆ 5.5%, ਮਤਲਬ 12 ਤਾਂ ਵੱਡੇ ਇਨਵੈਸਟਰਸ ਨੇ ਰੱਖੇ ਹੋਏ ਆ। ਤਾਂ ਇਹ ਬਹੁਤ ਹੀ ਇੱਕ ਚੰਗੀ ਚੀਜ਼ ਹੈਗੀ ਆ। ਇੱਥੋਂ ਇਹ ਪਤਾ ਲੱਗਦਾ ਕਿ ਪ੍ਰੋਮੋਟਰ ਤੇ ਜਿਹੜੇ ਵੱਡੇ ਇਨਵੈਸਟਰ ਹੈਗੇ ਆ, ਉਹ ਕੰਪਨੀ ਦੇ ਫਿਊਚਰ ਦੇ ਉੱਪਰ, ਉਹਨਾਂ ਦੀ ਬਿਜ਼ਨਸ ਦੇ ਉੱਪਰ ਤੇ ਮੈਨੇਜਮੈਂਟ ਜਿਸ ਹਿਸਾਬ ਦੇ ਨਾਲ ਕੰਪਨੀ ਦੀ ਹੋ ਰਹੀ ਆ, ਉਹਨੂੰ ਲੈ ਕੇ ਬਹੁਤ ਹੀ ਉਹ ਮਤਲਬ ਪੋਜ਼ਿਟਿਵ ਨੇ। ਇਸੇ ਕਰਕੇ ਆਮ ਲੋਕਾਂ ਨੂੰ ਬਹੁਤ ਹੀ ਘੱਟ ਸ਼ੇਅਰ ਦਿੱਤੇ ਜਾ ਰਹੇ ਆ, ਸਾਰਾ ਕੁਝ ਖੁਦ ਹੀ ਆਪਣੇ ਕੋਲੇ ਰੱਖਿਆ ਜਾ ਰਿਹਾ ਵਾ। ਤੇ ਜਿਵੇਂ ਮੈਂ ਤੁਹਾਨੂੰ ਬੋਲਿਆ ਕਿ ਟੈਕਸਟਾਈਲ ਇੱਕ ਵਰਲਡ ਆ, ਉਹਦੇ ਵਿੱਚ ਅੱਗੇ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਜਿਹੜਾ ਹੋਮ ਟੈਕਸਟਾਈਲ, ਉਹਦੇ ਵਿੱਚ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਕਿ ਗਲੋਬਲ ਲੀਡਰ ਹੈਗੇ ਆ। ਤੇ ਉਸ ਤੋਂ ਇਲਾਵਾ ਜਿਵੇਂ ਹੁਣ ਆਪਾਂ ਇੱਕ ਨਵਾਂ ਟ੍ਰੈਂਡ ਦੇਖਦੇ ਹਾਂ ਕਿ ਫਲੋਰਿੰਗ, ਪਹਿਲਾਂ ਇੱਕ ਟਾਈਮ ਹੁੰਦਾ ਸੀ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਕਿ ਆਮ ਜਿਹੜੇ ਲੋਕ ਹੁੰਦੇ ਸੀ, ਆਪਾਂ ਤਾਂ ਘੋੜੂਆ ਹੀ ਫੇਰ ਲੈਂਦੇ ਹੁੰਦੇ। ਫਿਰ ਹੌਲੀ ਹੌਲੀ ਚਿਪਸ ਲੱਗੀਆਂ, ਉਦੋਂ ਹਰੇਕ ਘਰ ਦੇ ਵਿੱਚ ਚਿਪਸ ਲੱਗੀਆਂ ਹੁੰਦੀਆਂ ਸੀ, ਫਿਰ ਟਾਈਲਸ ਆ ਗਈਆਂ, ਕਜਾਰੀਆ ਦੀਆਂ ਟਾਈਲਸ ਜਾਂ ਹੋਰ। ਹੁਣ ਇੱਕ ਹੋਰ ਟ੍ਰੈਂਡ ਆ ਰਿਹਾ ਫਲੋਰਿੰਗ ਦਾ, ਤੇ ਜਿਹਦੇ ਵਿੱਚ ਇੱਕ ਬਹੁਤ ਸੋਹਣਾ ਜਿਹਾ, ਬੜਾ ਇੱਕ ਮਹਿੰਗਾ ਜਿਹਾ ਕੱਪੜਾ ਵਿਛਾਇਆ ਹੁੰਦਾ, ਤੇ ਇਹ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੈ। ਲਗਜ਼ਰੀ ਚੀਜ਼ ਹੈਗੀ, ਆਪਣੇ ਘਰਾਂ ਦੇ ਵਿੱਚ ਤਾਂ ਨਹੀਂ ਹੁੰਦੀ, ਬਟ ਜੇ ਤੁਸੀਂ ਬਹੁਤ ਵੱਡੇ ਹੋਟਲਾਂ ਦੇ ਵਿੱਚ ਜਾਂ 5 ਸਟਾਰ ਹੋਟਲਾਂ ਜਾਂ ਬਹੁਤ ਵੱਡੀਆਂ ਕੰਪਨੀਆਂ ਦੇ ਆਫਿਸਿਸ 'ਚ ਜਾਓਗੇ ਤਾਂ ਉੱਥੇ ਫਲੋਰਿੰਗ ਹੁੰਦੀ ਆ, ਇਸ ਤਰ੍ਹਾਂ ਦੀ ਕੀਤੀ ਹੁੰਦੀ ਆ। ਤਾਂ ਉਹਦੇ ਵਿੱਚ ਵੀ ਕੰਪਨੀ ਖੁਦ ਆ ਚੁੱਕੀ ਹੈ ਇਹ। ਤੇ ਇੱਥੇ ਦੇਖੋ, ਹੁਣ ਇਹਨਾਂ ਦੇ 50 ਤੋਂ ਜ਼ਿਆਦਾ ਡਿਸਟ੍ਰੀਬਿਊਟਰਸ ਨੇ ਪੂਰੇ ਇੰਡੀਆ ਦੇ ਵਿੱਚ ਤੇ 500 ਤੋਂ ਜ਼ਿਆਦਾ ਰਿਟੇਲ ਆਊਟਲੈਟਸ ਨੇ ਇਹਨਾਂ ਦੇ, ਤੇ ਉਹ ਵੀ B2C retail channels ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਦੇ ਰਹੇ ਆ। B2B ਨਹੀਂ ਹੈਗੇ, B2C ਨੇ ਇਹ। ਆਰਟੀਫੀਸ਼ੀਅਲ ਗਰਾਸ, ਆਰਟੀਫੀਸ਼ੀਅਲ ਗਰਾਸ ਅੱਜਕੱਲ ਬਹੁਤ ਪਪੂਲਰ ਹੈ, ਤੇ broadloom carpets, carpet tiles, lock tiles। ਤਾਂ ਇੱਥੋਂ ਇੱਕ ਚੀਜ਼ ਹੋਰ ਇਹ ਪਤਾ ਲੱਗਦੀ ਹੈ ਕਿ ਕੰਪਨੀ ਦੀ ਜਿਹੜੀ ਮੈਨੇਜਮੈਂਟ ਹੈ, ਉਹ ਸਟੈਗਨੇਟ ਨਹੀਂ ਹੈਗੀ, ਮਤਲਬ ਜੋ ਚੀਜ਼ ਕਰਦੀ ਹੈ ਸਿਰਫ ਉੱਥੇ ਹੀ ਉਹ ਖੁਸ਼ ਨਹੀਂ ਹੈਗੇ। ਜਿਹੜਾ ਵੀ ਦੁਨੀਆ 'ਚ ਨਵੇਂ ਟ੍ਰੈਂਡ ਆ ਰਹੇ ਆ, ਉਹਨਾਂ ਦੇ ਨਾਲ ਆਪਣੇ ਆਪ ਨੂੰ ਬਦਲ ਰਹੇ ਆ, ਉਹਨਾਂ ਪ੍ਰੋਡਕਟਸ ਦੇ ਵਿੱਚ ਜਾ ਰਹੇ ਆ। ਤੇ ਇਹ ਚੰਗੀ ਚੀਜ਼ ਹੈਗੀ ਆ, ਕਿਉਂਕਿ ਜਿਹੜੀਆਂ ਵੀ ਕੰਪਨੀਆਂ ਟਾਈਮ ਦੇ ਨਾਲ ਚੇਂਜ ਆਪਣੀ ਪ੍ਰੋਡਕਟ ਨੂੰ ਕਰੀ ਜਾਣਗੀਆਂ, ਫਲੈਕਸੀਬਲ ਰਹਿਣਗੀਆਂ, ਉਹਨਾਂ ਨੂੰ ਕਲੀਅਰ ਉਹਦਾ ਬੈਨੀਫਿਟ ਮਿਲੂਗਾ। ਤੇ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਅਮਰੀਕਾ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਕੰਮ ਆ। ਤੁਸੀਂ ਵੀ ਜਦੋਂ ਮੇਰੇ ਦੋਸਤ ਜਿਹੜੇ ਮੇਰਾ ਚੈਨਲ ਦੇਖ ਰਹੇ ਆ, ਇਸ ਟਾਈਮ ਤੁਸੀਂ ਵੀਡੀਓ ਦੇਖ ਰਹੇ ਹੋ, ਆਪਾਂ ਕਦੇ ਵੀ ਕਿਸੇ ਹੋਟਲ ਜਾਂਦੇ ਆ ਤਾਂ ਆਪਾਂ ਨੂੰ ਪਤਾ ਕਿ ਉਹਨਾਂ ਨੇ ਉੱਥੇ <clears throat> ਆਪਣੇ ਲਈ ਉਹ ਸਾਰੇ ਉਹ ਮਤਲਬ ਟਾਵਲਸ ਵਗੈਰਾ ਉੱਤੇ ਉਹ ਸਾਰੀ ਬੈੱਡ ਸ਼ੀਟਸ ਵਗੈਰਾ ਰੱਖੀਆਂ ਹੁੰਦੀਆਂ ਨੇ। ਤੇ ਹੁਣ ਜੇ ਆਪਾਂ ਗੱਲ ਕਰੀਏ 5 ਸਟਾਰ ਹੋਟਲ, ਤਾਂ 5 ਸਟਾਰ ਹੋਟਲ ਵਾਲਿਆਂ ਦੀ ਜਿਹੜੀਆਂ ਉਹ ਪ੍ਰੋਡਕਟਸ ਨੇ, ਉਹ ਕਿੰਨੀਆਂ ਮਹਿੰਗੀਆਂ ਖਰੀਦਦੇ ਆ। ਤੇ ਹੁਣ ਅਮਰੀਕਾ ਦੇ ਵਿੱਚ ਜਿੰਨੇ ਵੀ 5 ਸਟਾਰ ਮਤਲਬ ਵੱਡੇ ਹੋਟਲ ਨੇ, ਉਹਨਾਂ ਚੋਂ ਮੋਸਟਲੀ ਇਹਨਾਂ ਦੇ ਕਲਾਇੰਟ ਨੇ। ਮਤਲਬ ਜਿੰਨਾ ਵੀ ਆਪਣਾ ਇਸ ਤਰ੍ਹਾਂ ਦਾ ਸਮਾਨ ਮੰਗਵਾਉਂਦੇ ਆ ਤਾਂ ਉਹ ਵੈਲਸਪਨ ਲਿਵਿੰਗ ਤੋਂ ਮੰਗਵਾਉਂਦੇ ਆ। ਮੈਂ ਗੱਲ ਕਰ ਰਿਹਾ ਅਮਰੀਕਾ ਦੇ ਸਭ ਤੋਂ ਵੱਡੇ ਹੋਟਲ ਚੇਨਸ ਦੀ। ਤੇ ਜੇ ਹੁਣ ਤੁਸੀਂ ਇੱਥੇ ਦੇਖੋਗੇ ਤਾਂ ਇਹਨਾਂ ਦੇ ਕਲਾਇੰਟਸ ਦੇ ਵਿੱਚ ਕੌਣ ਆ? ਲਾ ਕੁਇੰਤਾ, IHG, ਇਬਿਸ ਤੇ ਹਿਲਟਨ, ਹੌਲੀਡੇ ਇਨ ਐਕਸਪ੍ਰੈਸ ਤੇ ਸਟੇ ਬ੍ਰਿਜ, ਤਾਜ ਹੋਟਲ। ਤਾਜ ਹੋਟਲ ਤਾਂ ਆਪਣੇ ਤੁਹਾਨੂੰ ਪਤਾ ਜਾਣਿਆ ਪਛਾਣਿਆ ਨਾਮ ਹੈਗਾ। W chain ਵਾਲੇ ਹੈਗੇ ਆ, ਵੈਸਟਰਨ ਵਾਲੇ, 4 ਪੁਆਇੰਟਸ ਵਾਲੇ, ਸ਼ੈਰਟਨ ਦੇ, ਮੈਰੀਓਟ, ਮੈਰੀਓਟ ਆਪਾਂ ਸਾਰਿਆਂ ਨੇ ਨਾਮ ਸੁਣਿਆ, ਮੈਰੀਡੀਅਨ ਸੁਣਿਆ ਹੋਇਆ, ਹੋਟਲ ਮੈਰੀਡੀਅਨ, ਰੈਡੀਸਨ ਆਪਾਂ ਸੁਣਿਆ ਹੋਇਆ, ਤੇ ਇਸ ਤਰ੍ਹਾਂ ਦੇ ਨਾਲ ਹੋਰ ਬਹੁਤ ਸਾਰੇ ਨੇ, ਬਹੁਤ ਜ਼ਿਆਦਾ ਹੋਟਲਸ ਨੇ ਜਿਹੜੇ ਇਹਨਾਂ ਤੋਂ ਹੀ ਸਮਾਨ ਮੰਗਵਾਉਂਦੇ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਇੱਕ ਬਹੁਤ ਵੱਡੇ ਹੋਟਲ ਵਾਲੇ ਆ, ਕਿੰਨਾ ਵੱਡਾ ਉਹਨਾਂ ਦਾ ਬਿਜ਼ਨਸ ਹੋਊਗਾ ਤੇ ਕਿੰਨਾ ਵੱਡਾ ਉਹਨਾਂ ਦਾ ਸਾਰਾ ਤਾਮਝਾਮ ਹੈ। ਤੇ ਉਹ ਹਮੇਸ਼ਾ ਹੀ ਮਤਲਬ ਆਪਣੀ ਪ੍ਰੋਡਕਟ ਦੇ ਨਾਲ ਕਦੇ ਵੀ ਉਹ ਕੰਪਰੋਮਾਈਜ਼ ਨਹੀਂ ਕਰਦੇ, ਤੇ ਜਿਹਦੇ ਨਾਲ ਵੀ ਉਹ ਟਾਈ ਅਪ ਕਰਨਗੇ ਤਾਂ ਉਹ ਨੈਚੁਰਲੀ ਇੱਕ ਬਹੁਤ ਹੀ ਵੱਡੀ ਕੰਪਨੀ ਹੋਊਗੀ। ਤਾਂ ਉੱਥੇ ਵੈਲਸਪਨ ਲਿਵਿੰਗ ਨੂੰ ਇੱਕ ਕਲੀਅਰ ਬੈਨੀਫਿਟ ਹੈਗਾ ਦੁਨੀਆ ਦੀ ਇੱਕ ਰੈਕੋਗਨਾਈਜ਼ਡ ਕੰਪਨੀ ਹੋਣ ਦਾ। ਉਸ ਤੋਂ ਬਾਅਦ ਜਿਹੜੀ ਮੈਂ ਫਲੋਰਿੰਗ ਦੀ ਗੱਲ ਕੀਤੀ ਸੀ, ਕਿਉਂਕਿ ਹੁਣ ਅੱਜਕੱਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਬੋਲਿਆ ਸੀਗਾ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਆਪਣੇ ਉੱਥੇ ਫਲੋਰਿੰਗ ਕਰਦੀਆਂ ਨੇ, ਤਾਂ ਮੈਂ ਤੁਹਾਨੂੰ ਉਹਦੇ ਕਲਾਇੰਟਸ ਇਹਨਾਂ ਦੇ ਦਿਖਾਉਣਾ। ਉਹਦੇ ਵਿੱਚ ਕਲਾਇੰਟਸ ਦੇ ਵਿੱਚ ਦੇਖੋ, ਹੈਗਜ਼ਾਵੇਅਰ ਆਪ ਬਹੁਤ ਵਾਰੀ ਦੀ ਗੱਲ ਕੀਤੀ ਆ, ਤੇ WNS, Wipro ਆ, BNP ਪੈਰੀਬਾਸ ਆ, ਤੇ ਕ੍ਰਿਸਲਰ ਆ, KPMG ਦਾ ਹੱਬ ਵਾਲੇ ਨੇ। ਮਤਲਬ ਇਹ ਕੰਪਨੀਆਂ ਵੀ ਇਹਨਾਂ ਤੋਂ ਲੈ ਰਹੀਆਂ। ਤੇ ਇੱਕ ਹੋਰ ਚੀਜ਼ ਨੋਟ ਕਰਿਓ, ਮੈਂ ਤਾਂ ਹੋਮ ਟੈਕਸਟਾਈਲ ਦੀ ਗੱਲ ਨਹੀਂ ਕਰ ਰਿਹਾ। ਹੋਮ ਟੈਕਸਟਾਈਲ ਦੇ ਵਿੱਚ ਤਾਂ ਇੱਕ ਸਿੰਪਲ ਕਹਾਣੀ ਹੋਗੀ ਕਿ ਨੰਬਰ 1 ਨੇ ਪੂਰੀ ਦੁਨੀਆ ਦੇ ਵਿੱਚ। ਮੈਂ ਤੁਹਾਨੂੰ ਕਿਹਦੀ ਗੱਲ ਦੱਸ ਰਿਹਾ? ਜਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਹੁਣ ਅੱਗੇ ਨਵੇਂ ਟ੍ਰੈਂਡ ਆ ਰਹੇ ਆ, ਮੈਂ ਸਿਰਫ ਉਹਨਾਂ ਤੋਂ ਦੱਸ ਰਿਹਾ। ਹੋਮ ਟੈਕਸਟਾਈਲ ਦੇ ਵਿੱਚ ਤਾਂ ਆਲਰੇਡੀ ਮਾਰਕੀਟ ਲੀਡਰ ਹੈਗੀ ਨੇ, ਮਾਰਕੀਟ ਲੀਡਰ, ਗਲੋਬਲ ਲੀਡਰ ਹੈਗੇ ਨੇ।
ਤੇ ਹੁਣ ਉਸ ਤੋਂ ਬਾਅਦ ਹੁਣ ਗੱਲ ਕਰੀਏ ਆਪਾਂ ਇਨਵੈਸਟਰਸ ਦੇ ਮਤਲਬ ਦੀ ਇੱਕ ਹੋਰ ਗੱਲ, ਜਿਹੜੀ ਕਿ ਹੈਗੀ ਇਹਨਾਂ ਦਾ ਸ਼ੇਅਰ ਪ੍ਰਾਈਸ। ਹੁਣ ਜੇ ਇੱਥੇ ਆਪਾਂ ਸ਼ੇਅਰ ਪ੍ਰਾਈਸ ਨੂੰ ਇਹਨਾਂ ਦੇ ਨੂੰ ਦੇਖੀਏ ਧਿਆਨ ਦੇ ਨਾਲ, ਤਾਂ ਲਗਾਤਾਰ ਮਤਲਬ ਵੱਧ ਰਿਹਾ ਵਾ। ਹਾਂ, ਜਦੋਂ ਵੀ ਕਦੋਂ ਇਹਨਾਂ ਦਾ ਸਟਾਕ ਪ੍ਰਾਈਸ ਥੱਲੇ ਗਿਆ ਤਾਂ ਉਹਦਾ ਕੋਈ ਨਾ ਕੋਈ ਪਾਰਟਿਕੂਲਰ ਰੀਜ਼ਨ ਰਿਹਾ ਵਾ। ਜਿਵੇਂ ਇੱਕ ਤੁਹਾਨੂੰ ਇਹਦੇ ਵਿੱਚ ਡਿਪ ਤੁਹਾਨੂੰ ਦਿਖ ਰਹੀ ਹੋਊਗੀ 2008 ਦੇ ਵਿੱਚ, ਤਾਂ ਲੈਮਨ ਬ੍ਰਦਰ ਕ੍ਰਾਈਸਿਸ ਸੀਗਾ, ਤੇ ਉਸ ਤੋਂ ਬਾਅਦ 2016 ਵਾਲਾ ਉਹ ਜਿਹੜਾ ਇੱਕ ਛੋਟਾ ਕ੍ਰਾਈਸਿਸ ਆਇਆ ਸੀਗਾ, ਤੇ 2016 ਦੇ ਵਿੱਚ ਡਿਪ ਕਿਉਂਕਿ ਇਹਨਾਂ ਨੇ ਉਹ ਬੋਨਸ ਜਾਂ ਸਪਲਿਟ ਹੋਏ ਇਹਨਾਂ ਦੇ ਸ਼ੇਅਰ। ਉਸ ਤੋਂ ਬਾਅਦ ਫਿਰ ਕਰੋਨਾ ਦਾ ਪੀਰੀਅਡ, ਕਰੋਨਾ ਦੇ ਪੀਰੀਅਡ ਦੇ ਵਿੱਚ ਡਿਪ ਦਿਖ ਰਹੀ ਆ। ਬਟ ਇੱਕ ਓਵਰਆਲ ਜਿਹੜਾ ਟ੍ਰੈਂਡ ਹੈ ਉਹ ਲਗਾਤਾਰ ਅਪ ਦਾ ਹੈ ਤੇ ਬਹੁਤ ਜ਼ਿਆਦਾ ਵੱਡੀ ਐਪਰੀਸੀਏਸ਼ਨ ਦਿਖ ਰਹੀ ਆ। ਹੁਣ ਮਤਲਬ ਕੰਪਨੀ ਕਿੰਨਾ 171 ਰੁਪਏ ਦੇ ਉੱਤੇ ਚੱਲ ਰਹੀ ਆ। 2013 ਦੇ ਵਿੱਚ, 2013 ਦੇ ਵਿੱਚ ਸਿਰਫ 7 ਜਾਂ 8 ਰੁਪਏ ਦੇ ਉੱਪਰ ਸੀ। 10 ਸਾਲਾਂ ਦੇ ਵਿੱਚ 7 ਰੁਪਏ ਤੋਂ ਕੰਪਨੀ ਵੱਧ ਕੇ 171 ਰੁਪਏ ਹੋ ਚੁੱਕੀ ਆ। ਤੇ 25 ਗੁਣਾ ਸ਼ਾਇਦ ਹੈ ਨਾ, 25 ਕੁ ਗੁਣਾ ਦੇਖੋ 10 ਸਾਲਾਂ ਦੇ ਵਿੱਚ ਰਿਟਰਨ ਦਿੱਤੀ ਆ। ਤਾਂ ਇੱਕ ਮਤਲਬ ਇੱਕ ਜ਼ਬਰਦਸਤ ਰਿਟਰਨ ਹੈਗੀ ਆ, ਤੇ ਜੇ ਕੰਪਨੀ ਬਹੁਤ ਵਧੀਆ ਹੋਊਗੀ। ਹੁਣ ਇੱਥੇ ਜੇ ਆਪਾਂ ਦੇਖੀਏ, ਜਿਵੇਂ ਮੈਂ ਇੱਕ ਵੀਡੀਓ ਬਣਾਇਆ ਸੀਗਾ, ਜੇ ਕੋਈ ਨਵੇਂ ਮੇਰੇ ਦੋਸਤ ਦੇਖ ਰਹੇ, ਜੇ ਮੇਰਾ ਚੈਨਲ ਕੋਈ ਨਵੇਂ ਮੇਰੇ ਦੋਸਤ ਦੇਖ ਰਹੇ ਜਿਨ੍ਹਾਂ ਨੇ ਮੇਰੇ ਪੁਰਾਣੇ ਵੀਡੀਓਜ਼ ਨਹੀਂ ਦੇਖੇ ਹੋਏ, ਕੋਈ ਨਵੇਂ ਸਬਸਕ੍ਰਾਈਬਰਸ ਨੇ, ਤਾਂ ਮੈਂ ਇੱਕ ਦੱਸ ਦਿੰਦਾ, ਮੇਰਾ ਇੱਕ ਵੀਡੀਓ ਹੈਗਾ, ਉਹਨੂੰ ਤੁਸੀਂ ਜ਼ਰੂਰ ਦੇਖ ਲਿਓ, ਤੇ ਜਿਹਦੇ ਵਿੱਚ ਮੈਂ ਕਿਹਾ ਸੀਗਾ ਕਿ ਕਿਹੜੀਆਂ ਚਾਰ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਜਦੋਂ ਆਪਾਂ ਕੋਈ ਸ਼ੇਅਰ ਲੈਣਾ। ਤਾਂ ਇਹ ਉਹ ਕੰਪਨੀ ਹੈ ਜਿਹੜੀ ਉਹਨਾਂ ਸਾਰੀਆਂ ਨੂੰ ਟਿਕ ਕਰਦੀ ਆ। ਸਭ ਤੋਂ ਪਹਿਲੀ ਹੋ ਗਿਆ ਕਿ ਪ੍ਰੋਡਕਟ ਦੀ ਕੀ ਡਿਮਾਂਡ ਹੈ ਜਾਂ ਨਹੀਂ, ਤਾਂ ਬਿਲਕੁਲ ਟੈਕਸਟਾਈਲ ਆ, ਹਮੇਸ਼ਾ ਡਿਮਾਂਡ ਰਹਿਣੀ ਹੈਗੀ ਆ। ਤੇ ਉਸ ਤੋਂ ਬਾਅਦ ਬੈਲੈਂਸ ਸ਼ੀਟ ਹੈਗੀ ਆ, ਕੋਈ ਇਹਨਾਂ ਦੇ ਉੱਪਰ ਡੈਟ ਨਹੀਂ ਹੈਗੀ, ਟੋਟਲੀ that free ਕੰਪਨੀ ਆ। ਤੀਸਰਾ ਪ੍ਰੋਮੋਟਰ ਹੋਲਡਿੰਗ ਹੈਗੀ ਆ, ਪ੍ਰੋਮੋਟਰ ਹੋਲਡਿੰਗ ਬਹੁਤ ਹੀ ਜ਼ਿਆਦਾ ਸਹੀ ਹੈਗੀ ਆ। ਤਾਂ ਸਭ ਕੁਝ ਇਹਨਾਂ ਦਾ ਬਹੁਤ ਹੀ ਸਹੀ ਹੈ। ਤੇ ਜਦੋਂ ਸਾਰੀਆਂ ਪੋਜ਼ਿਟਿਵ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਉਹਨਾਂ ਦਾ ਰਿਜ਼ਲਟ ਵੀ ਪੋਜ਼ਿਟਿਵ ਹੁੰਦਾ। ਤਾਂ ਰਿਜ਼ਲਟ ਆਪਾਂ ਨੂੰ ਪੋਜ਼ਿਟਿਵ ਦਿਖ ਰਿਹਾ ਵਾ। 7 ਰੁਪਏ ਤੋਂ, 8 ਰੁਪਏ ਤੋਂ 171 ਦੇ ਉੱਪਰ ਆ ਚੁੱਕੀ ਆ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਥੋੜਾ ਡਿਸਕਲੋਜ਼ਰ ਦੇ ਦਿੰਦਾ, ਕਿਉਂਕਿ ਮੈਂ ਇੱਕ 13 ਮਈ ਨੂੰ ਪੋਰਟਫੋਲੀਓ ਬਣਾਇਆ ਸੀ ਕਿ 180 ਕੰਪਨੀ ਦੇ, ਬਟ ਹੁਣ ਮੈਂ ਉਹਦੇ ਚ ਕੁਛ ਨਾ ਕੁਛ ਕੰਪਨੀਆਂ ਹੋਰ ਐਡ ਵੀ ਕਰਦਾ ਜਾਊਂਗਾ। ਕੁਛ ਨਵੇਂ IPOs ਵੀ ਆ ਰਹੇ, ਆਪਾਂ ਉਹਨਾਂ ਦੀ ਵੀ ਗੱਲ ਕਰਦੇ ਰਵਾਂਗੇ, ਤੇ ਉਹਨਾਂ ਦੇ ਵਿੱਚੋਂ ਵੀ ਕੁਛ ਐਡ ਹੋਣਗੀਆਂ ਕੰਪਨੀਆਂ ਤੇ ਕਈ ਹੋਰ ਨੇ। ਤਾਂ ਵੈਲਸਪਨ ਲਿਵਿੰਗ ਵੀ ਮੇਰੀ ਉਹ ਕੰਪਨੀ ਹੈਗੀ ਆ ਜਿਹਨੂੰ ਮੈਂ ਆਪਣੇ ਜਿਹੜਾ ਲੌਂਗ ਟਰਮ ਪੋਰਟਫੋਲੀਓ ਉਹਦੇ ਵਿੱਚ ਐਡ ਕਰਨਾ ਹੈ। ਮਤਲਬ ਵੀ ਮੈਂ ਚਾਹੁੰਦਾ ਕਿ ਜੇ ਮੈਂ 10 ਸਾਲ, 15 ਜਾਂ 20 ਸਾਲ ਦਾ ਕੋਈ ਪੋਰਟਫੋਲੀਓ ਬਣਾਵਾਂ ਤਾਂ ਵੈਲਸਪਨ ਲਿਵਿੰਗ ਉਹ ਕੰਪਨੀ ਜਿਹੜੀ ਉਹਦੇ ਵਿੱਚ ਬਿਲਕੁਲ ਰਹੂਗੀ। ਬਟ ਹਾਂ, ਇੱਥੇ ਮੈਂ ਇੱਕ ਚੀਜ਼ ਦਾ ਥੋੜਾ ਖਿਆਲ ਰੱਖੂੰਗਾ, ਕਿਉਂਕਿ ਐਪਰੀਸੀਏਸ਼ਨ ਬਹੁਤ ਜ਼ਿਆਦਾ ਇਹਦੀ ਹੋ ਚੁੱਕੀ ਹੈ ਆਲਰੇਡੀ। ਤਾਂ ਇਹ ਨਹੀਂ ਹੈਗਾ ਕਿ ਜੇ ਮੈਂ ਤੁਹਾਡੀ ਜਗ੍ਹਾ ਹੋਵਾਂ, ਕਿਉਂਕਿ ਮੈਂ ਤੁਹਾਨੂੰ ਟੈਕਨੀਕਲੀ ਤੇ ਲੀਗਲੀ ਬਿਲਕੁਲ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਉਹਨੂੰ ਬਾਏ ਕਰੋ ਜਾਂ ਸੈਲ ਕਰੋ। ਨਹੀਂ, ਮੈਂ ਬਿਲਕੁਲ ਨਹੀਂ ਕਹੂੰਗਾ, ਮੈਂ ਉਸ ਪੋਜੀਸ਼ਨ 'ਚ ਨਹੀਂ ਹੈਗਾ। ਬਟ ਮੈਂ ਇਹ ਕਹਿ ਦੇਣਾ ਕਿ ਜੇ ਮੈਂ ਤੁਹਾਡੀ ਜਗ੍ਹਾ ਦੇ ਉੱਪਰ ਹੋਵਾਂ, ਤਾਂ ਜਿਵੇਂ ਹੁਣ ਮੈਂ ਇਹ ਵੀਡੀਓ ਦੇਖ ਰਿਹਾ, ਤਾਂ ਮੈਂ ਇੱਕਦਮ ਇਹ ਵੀ ਨਹੀਂ ਕਰੂੰਗਾ ਕਿ ਹਾਂ ਮਤਲਬ ਉਹ ਬੰਦਾ ਵੀਡੀਓ ਬਣਾ ਰਿਹਾ YouTube ਦੇ ਉੱਪਰ ਸਟਾਕ ਮਾਰਕੀਟ ਦੇ ਤੇ ਉਹਨੇ ਕੰਪਨੀ ਦੱਸੀ ਤੇ ਹੁਣ ਬਸ ਲੈ ਲਓ ਇਹਦੇ ਸ਼ੇਅਰ। ਨਹੀਂ, ਇਸ ਤਰ੍ਹਾਂ ਬਿਲਕੁਲ ਨਹੀਂ ਕਰੂੰਗਾ। ਤੇ ਮੈਂ ਬਹੁਤ ਇੱਕ ਥੋੜੀ ਕੁਆਂਟੀਟੀ, ਛੋਟੀ ਜਿਹੀ ਕੁਆਂਟੀਟੀ ਇਹਨੂੰ ਆਪਣੇ ਪੋਰਟਫੋਲੀਓ ਦੇ ਵਿੱਚ ਐਡ ਕਰ ਲੂੰਗਾ। ਤਾਂ ਇਸ ਤਰ੍ਹਾਂ ਨਾਲ ਮੈਂ ਇਹਦੇ 'ਚ ਕੰਮ ਕਰੂੰਗਾ। ਇਹ ਨਹੀਂਗਾ ਕਿ ਮੈਂ ਬਹੁਤ ਜ਼ਿਆਦਾ ਵੱਡੀ ਅਮਾਉਂਟ ਲਾਦਾ, ਬਟ ਹਾਂ, ਦੂਸਰੇ ਪਾਸੇ ਸਟੋਰੀ ਇਹ ਚੰਗੀ ਹੈਗੀ ਆ, ਮੈਂ ਇਸ ਸਟੋਰੀ ਨੂੰ ਮਿਸ ਵੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਅੱਗੇ ਵੀ ਜਿਵੇਂ ਬਹੁਤ ਵਾਰ ਬੋਲਦਾ ਨਾ ਕਿ ਮੈਂ ਇੱਕ ਬੜਾ ਲਾਲਚੀ ਇਨਵੈਸਟਰ ਹਾਂ ਤੇ ਮੈਂ ਕਿਸੇ ਵੀ ਚੰਗੀ ਸਟੋਰੀ ਨੂੰ ਮਿਸ ਨਹੀਂ ਕਰਨਾ ਚਾਹੁੰਦਾ, ਤੇ ਇਸ ਕਰਕੇ ਮੈਂ ਇਹਨੂੰ ਇੱਕ ਬੜੀ ਥੋੜੀ ਅਮਾਉਂਟ ਵੈਲਸਪਨ ਲਿਵਿੰਗ ਕੰਪਨੀ ਦੀ ਬਾਏ ਕਰ ਲੂੰਗਾ। ਇਹ ਸੀਗਾ ਮੇਰਾ ਅੱਜ ਦਾ ਵੀਡੀਓ, ਠੀਕ ਹੈ ਜੀ। ਇੱਕ ਨਵੀਂ ਕੰਪਨੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।